ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾ ਆਪਾਂ ਪਹੁੰਚੇ ਹੋਏ ਆ ਸ਼ੇਰੋਂ ਮਾਡਲ ਟਾਊਨ ਨੰਬਰ 2 ਚ, ਕੁਲਦੀਪ ਡੈਰੀ ਫਾਰਮ ਤੇ ਪਹੁੰਚੇ ਹੋਏ ਆ। ਦੋ ਤਾਂ ਵੱਛੀਆਂ ਦਿਖਾ ਦਾਂਗੇ ਗੱਬਣ ਚੈੱਕ ਪਾਸ, ਇੱਕ 7 ਮਹੀਨਿਆਂ ਦੀ ਗੱਬਣ ਤੇ ਇੱਕ 6 ਦੀ, ਤੇ ਦੋ ਦਿਖਾ ਦਾਂਗੇ ਵੱਡੀਆਂ ਵਹਿੜਾਂ। ਇੱਕ ਬਾਈ ਕਹਿੰਦਾ ਨਾ 50 ਕਿਲੋ ਨੂੰ ਟੱਚ ਕਰਦੀ ਆ ਵਹਿੜਾਂ, ਬਹੁਤ ਕਮਾਲ ਦੀਆਂ ਨੇ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਸਾਰੀ, ਤੇ ਜਿਹੜਾ ਰੇਟ ਆ, ਰੇਟ ਵਹਿੜਾਂ ਦਾ ਬਾਈ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦੇਣਾ, ਤੇ ਜਿਹੜਾ ਹੀਫਰ ਦਾ ਰੇਟ ਆ, ਹੀਫਰ ਦਾ ਰੇਟ ਹੋਊਗਾ ਸੱਜਣੋ ਫੋਨ ਤੇ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਬਾਈ, ਹੋਰ ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ।
ਆਪਣਾ ਤਾਂ ਨਹੀਂ ਸੁਪਨਾ ਫਿਰ ਬਾਹਰ ਬੂਰ ਜਾਣ ਦਾ?
ਨਹੀਂ, ਆਪਣਾ ਨਹੀਂ ਹੈਗਾ ਵੀਰੇ, ਆਪਾਂ ਇੱਥੇ ਡੇਅਰੀ ਫਾਰਮ ਨੂੰ ਅੱਗੇ ਵਧਾਉਣਾ।
ਠੀਕ ਹੈ ਗੱਲ। ਕਿੰਨੇ ਕੁ ਸਾਲ ਹੋ ਗਏ ਕਰੇ ਨੂੰ ਬਾਈ?
ਇਹਨੂੰ ਹੋ ਗਏ ਵੀਰੇ 11ਵਾਂ ਸਾਲ ਲੱਗਿਆ ਹੋਇਆ ਇੱਥੇ।
ਯਾਰ ਕਿਵੇਂ, ਵਧੀਆ ਚੱਲਦਾ ਸਕਸੈਸਫੁਲ ਕੰਮ?
ਹਾਂਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਠੀਕ ਆ। ਮੈਂ ਜ਼ਿਆਦਾਤਰ ਨਵੇਂ ਮੁੰਡੇ ਦਾ ਰੁਝਾਨ ਜਾਂ ਵੀ ਬਾਹਰ ਜਾਈਏ।
ਨਹੀਂ, ਆਪਣਾ ਇੱਥੇ ਹੈ ਵੀਰੇ।
ਠੀਕ ਆ। ਸ਼ੌਂਕ ਹੈਗਾ ਵੀ ਡੇਅਰੀ ਫਾਰਮ ਹੋਰ ਵੀ ਵਧਾਉਣਾ ਹੈ।
ਹਾਂਜੀ, ਅੱਗੇ ਵਧ ਵੀ ਰਿਹਾ ਹੈਗਾ।
ਹੁਣ ਨਾਲ ਕਿਹੜੀ ਨਸਲ ਐਡ ਕਰਾਂਗੇ ਜੀ?
ਹੁਣ ਆਪਾਂ ਜਰਸੀ ਐਡ ਕਰਾਂਗੇ ਵੀਰੇ।
ਨਾਲ?
ਹਾਂਜੀ।
ਆ ਜਰਸੀ ਤੇ HF ਦਾ ਕੰਬੀਨੇਸ਼ਨ ਵਧੀਆ ਹੋ ਜਾਂਦਾ ਇੱਕ ਬਾਈ, ਫੈਟ ਪਰਸੈਂਟ ਦਾ ਕੰਮ ਵੱਧ ਜੂ ਹਨਾ।
ਹਾਂਜੀ ਹਾਂ।
ਆ ਕਮਾਈ ਦਾ ਸਾਧਨ ਵਧੇ ਜਾਊ।
ਹਾਂਜੀ ਹਾਂ।
ਤੇ ਬਾਕੀ ਕੰਮ ਇੱਥੇ ਤਾਂ ਬਹੁਤ ਆ ਹਨਾ, ਜਿਹੜੇ ਸੱਜਣ ਮੈਂ ਕਹਿੰਦਾ ਵੀ ਕਰ ਸਕਦੇ ਆ।
ਹਾਂਜੀ, ਜਿਹਨੇ ਕਰਨਾ ਉਹਦੇ ਵਾਸਤੇ ਇੱਥੇ ਬਹੁਤ ਵਧੀਆ ਕੰਮ ਹੈਗਾ।
ਠੀਕ ਹੈ ਗੱਲ। ਇੱਥੇ ਵੀ ਸੱਜਣੋ ਤੁਸੀਂ ਲੱਖ 2 ਲੱਖ ਰੁਪਏ ਮਹੀਨੇ ਦਾ ਕਮਾ ਸਕਦੇ ਹੋ। ਇਹੀ ਜਿਹੀ ਗੱਲ ਨਹੀਂ ਹੈਗੀ ਵੀ ਇੱਥੇ ਇੰਡੀਆ 'ਚ ਕਹਿ ਲਈਏ ਜਾਂ ਪੰਜਾਬ 'ਚ ਕਹਿ ਲਈਏ ਕੋਈ ਕੰਮ ਨਹੀਂ ਹੈਗਾ ਬਾਈ ਹਨਾ।
ਹਾਂਜੀ, ਸਹੀ ਗੱਲ ਹੈ ਜੀ।
ਬੰਦਾ ਕਰਨ ਵਾਲਾ ਚਾਹੀਦਾ ਬਸ। ਸ਼ੁਰੂਆਤ ਕਿਹੜੇ ਪੱਖ ਤੋਂ ਕਰੀਏ ਫਿਰ?
ਚਲੋ ਇੱਥੋਂ ਕਰ ਲਓ ਜੀ, ਬੈੜਾਂ ਤੋਂ ਕਰ ਲਓ।
ਇਧਰਲੇ ਬੰਨਿਓ ਆ ਵੱਛੀ ਤੋਂ ਕਰ ਲੱਗਾ ਰੀ, ਮਾਰ ਕੈਮਰਾ ਇੱਕ ਨੰਬਰ ਵਾਲੀ ਵੱਛੀ ਤੇ। ਕਿਹੜੇ ਸੀਮਨ ਦੀ ਆ ਬਾਈ ਆਪ ਇਹ?
ਇਹ ਵੀਰੇ ਡੈਨਮਾਰਕ 40 120 ਦੀ ਹੈਗੀ।
ਠੀਕ ਹੈ ਗੱਲ। ਹਰੇਕ ਪੱਖ ਤੋਂ ਦਿਖਾ ਦੀ ਮੇਰੀ। ਇਹਦੀ ਮਦਰ ਦਾ ਮਿਲਕ ਕਿੰਨਾ ਕੁ ਹੈ?
ਮਦਰ ਦਾ ਵੀਰੇ ਤੀਜੇ ਸੂਏ ਦਾ 38 ਤੋਂ 40 ਕਿਲੋ ਦਾ ਰਿਕਾਰਡ ਹੈ ਇਹਦਾ।
ਤੀਜੇ ਸੂਏ ਦਾ। ਤੇ ਦੰਦਾਂ 'ਚ ਕਿਵੇਂ ਹੁਣ ਇਹ?
ਹਾਂਜੀ। ਦੰਦੋਂ ਵੀਰੇ ਖੀਰੀ ਹੈ ਬਿਲਕੁਲ।
ਦੰਦਾਂ 'ਚ ਹਲੇ ਖੀਰੀ ਆ। ਗੱਭਣ ਕਿੰਨੇ ਮਹੀਨਿਆਂ ਦੀ ਆ?
ਗੱਬਣ ਵੀਰੇ 7 ਮਹੀਨਿਆਂ ਦੀ ਕੰਪਲੀਟ ਹੋ ਗਈ, 8ਵਾਂ ਮਹੀਨਾ ਸਟਾਰਟ ਹੋ ਗਿਆ ਇਹਨੂੰ।
ਕਿੰਨੀ ਤਰੀਕ ਤੋਂ?
ਇਹ ਆਪਣੇ 10 ਤਰੀਕ ਤੋਂ ਸਟਾਰਟ ਆ ਵੀਰੇ।
ਠੀਕ ਹੈ, ਕੱਲ 10 ਤਰੀਕ ਤੋਂ ਬਾਈ ਕਹਿੰਦਾ ਇਹਨੂੰ 8ਵਾਂ ਮਹੀਨਾ ਲੱਗ ਗਿਆ, 7 ਦੀ ਕੰਪਲੀਟ ਆ। ਪਰ ਲੱਗਦੀ ਸੱਜਣੋ ਐਦਾਂ ਇਹ ਜਿਵੇਂ ਵੱਛੀ ਵੀ ਆਪਾਂ ਕਹਿ ਲਈਏ ਯਾਰ 20 ਕੁ ਦਿਨਾਂ ਦੀ ਕੱਚੀ ਆ ਬਾਈ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ ਥੱਲੇ ਦੀ ਹੈ ਨਾ।
ਹਾਂਜੀ, ਆਰਡਰ ਬਹੁਤ ਸੋਹਣਾ ਹੁਣੀ ਤਿਆਰ ਕਰ ਰਹੀ ਹੈ ਵੀਰੇ।
ਆਰਡਰ ਬਹੁਤ ਕਮਾਲ ਦਾ ਤਿਆਰ ਕਰੂ। ਇਹ 'ਚ ਖਾਸੀਅਤਾਂ ਕਈ ਨੇ, ਇੱਕ ਤਾਂ ਇਹ ਲੈਗ ਸਕੋਰ ਵਾਲੇ ਪੱਖ ਤੋਂ ਬਾਹਲੀ ਮਜ਼ਬੂਤ ਆ ਤੇ ਇੱਕ ਉੱਤੋਂ ਵੀ ਬਿਲਕੁਲ ਸਟ੍ਰੇਟ ਆ ਗਈ। ਜ਼ਿਆਦਾ ਜਾਣਕਾਰੀ ਬਾਈ ਹੋਰੀ ਰੱਖਦੇ ਆ ਕਿਉਂਕਿ ਬਾਈ ਹੋਰਾਂ ਦਾ ਫਾਰਮ ਦਾ ਲੰਬੇ ਸਮੇਂ ਦਾ ਕੰਮ ਆ। ਪਰ ਚਮਕ ਦਮਕ ਬਹੁਤ ਆ। ਪਰ ਇੱਕ ਗੱਲ ਆ ਵੀ ਇਹਨਾਂ ਨੂੰ ਖੜੀਆਂ ਦਿਖਾ ਦੂੰਗਾ, ਬੰਨੀਆਂ ਇਹ ਮਸੋਂ ਹੀ ਨੇ ਬਾਈ ਹਨਾ ਵੀਡੀਓ ਬਣਾਉਣ ਕਰਕੇ।
ਹਾਂਜੀ ਵੀਰੇ, ਤਲਿਆਰਾ ਕਦੇ ਪਾਇਆ ਨਹੀਂ, ਉਹ ਤੰਗ ਕਰਦੀ ਹੈ।
ਹਾਂ, ਕਿਉਂਕਿ ਇਹ ਰਹਿੰਦੀਆਂ ਨੇ ਸੱਜਣੋਂ ਖੁੱਲੀਆਂ। ਖੜੀ ਹਰੇਕ ਪੱਖ ਤੋਂ ਦਿਖਾ ਦੂੰਗਾ, ਤੁਰਨ ਫਿਰਨ 'ਚ ਕੋਈ ਕਸਰ ਨਹੀਂ ਹੈਗੀ। ਉਹ ਹਰੇਕ ਪੱਖ ਤੋਂ ਮਜ਼ਬੂਤ ਨੇ, ਸਟਰਕਚਰ ਤੋਂ, ਬਾਡੀ ਤੋਂ, ਲੈਗ ਸਕੋਰ ਤੋਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂ, ਚਾਹੇ ਕਿਸੇ ਸੱਜਣ ਨੇ ਹੱਥੀ ਚਵਾਈ ਤੇ ਲਾਉਣੀ ਆ ਨਾ, ਹੱਥੀ ਚਵਾਈ ਵਾਲਾ ਥਣ ਵੀ ਕੱਢੂਗੀ ਚੰਗਾ। ਤੇ ਮਸ਼ੀਨੀ ਤੇ ਤਾਂ ਬੇਸ਼ੱਕ ਇਹਨੇ ਲੱਗ ਹੀ ਜਾਣਾ।
ਬਿਨਾਂ ਸ਼ੱਕ ਤੋਂ ਮਸ਼ੀਨੀ ਚਵਾਈ ਵੀ ਕਰ ਸਕਦੇ ਹੋ। ਦੁੱਧ ਚੰਗਾ ਪਾ ਦੂ ਕਿਉਂਕਿ ਚੰਗੇ ਸੀਮਨ ਦੀ ਆ, ਚੰਗੇ ਫਾਰਮ ਦੀ ਵੱਛੀ ਆ। ਫਾਰਮ ਵਾਲੇ ਜਿਹੜੇ ਸੱਜਣ ਨੇ ਉਹ ਸੀਮਨ ਨਹੀਂ ਫਾਰਮ ਤੇ ਕਦੇ ਵੀ ਮਾੜਾ ਵਰਤਦੇ ਜਾਂ ਕਹਿ ਲਈਏ ਕੋਈ ਡਾਊਨ ਕੁਆਲਿਟੀ ਦਾ। 40 1 20 ਦੀ ਬਾਈ ਇਹ ਕਿਹੜਿਆਂ ਦਾ 40 1 20?
ਹਾਂਜੀ, ਇਹ ਡੈਨਮਾਰਕ ਦਾ ਸੀਮਨ ਹੈ ਜੀ।
ਡੈਨਮਾਰਕ ਦਾ। ਤੇ ਦੰਦਾਂ 'ਚ ਹਲੇ ਖੀਰੀ ਹੈ।
ਦੰਦਾਂ ਤੋਂ ਖੀਰੀ ਹੈ ਵੀਰੇ, ਅੱਗੇ ਇਹਨਾਂ ਦੇ ਸੈਕਸਡ ਸੀਮਨ ਤੋਂ ਗੱਭਣਾ ਦੋਨੇ।
ਅੱਛਾ, ਸੈਕਸਡ ਲੱਗੇ ਅੱਗੇ। ਇਹ ਵੀ ਇੱਕ ਖਾਸ ਗੱਲ ਆ ਹਨਾ, ਜਿਹੜਾ ਸੱਜਣ ਇੱਕ ਖਰੀਦੂਗਾ ਉਹਨੂੰ ਐ ਮੰਨ ਲਈਏ ਵੀ ਇੱਕ ਨਾਲ ਇੱਕ ਵੱਛੀ ਫ੍ਰੀ ਆ ਨਾਲ।
ਹਾਂਜੀ, ਇਹ ਵੀ ਹਾਂ, ਇੱਕ ਨਾ ਇੱਕ ਫ੍ਰੀ ਸਮਝ ਲਓ ਜੀ।
ਮੰਨ ਲਓ ਵੀ ਬਰੀਡ ਤੇ ਜਿਹਨੇ ਕੰਮ ਕਰਨਾ ਉਹਨੂੰ ਦੋ ਬਰੀਡਾਂ ਮਿਲ ਜਾਣਗੀਆਂ ਬਣੀਆਂ ਬਣਾਈਆਂ।
ਹਾਂਜੀ,
ਤੇ ਇਹਨਾਂ ਦਾ ਰੇਟ ਕਿਵੇਂ ਰਹੂਗਾ ਫਿਰ?
ਰੇਟ ਵੀਰੇ ਇਹਨਾਂ ਦਾ ਫੋਨ ਤੇ ਕਰ ਲਾਂਗੇ।
ਬਾਹਲਾ ਤਾਂ ਨਹੀਂ ਮੰਗਦਾ ਕਿਤੇ 5-4 ਲੱਖ ਮੰਗ ਲਏ ਮੈਂ।
ਨਹੀਂ ਨਹੀਂ, ਜ਼ਿਆਦਾ ਨਹੀਂ ਮੰਗਦੇ ਵੀਰੇ। ਨਹੀਂ ਨਹੀਂ, ਇੰਨਾ ਨਹੀਂ ਮੰਗਦੇ ਵੀਰੇ।
ਠੀਕ ਹੈ ਗੱਲ, ਕੁਆਲਿਟੀ ਦੇ ਹਿਸਾਬ ਨਾਲ ਲਵਾਂਗੇ।
ਹਾਂਜੀ,
ਤੇ ਹੁਣ ਮਾਰ ਗਿਆ ਜੀ 2 ਨੰਬਰ ਵਾਲੀ ਵੱਛੀ ਤੇ ਕੈਮਰਾ। ਇਹ ਦੰਦਾਂ 'ਚ ਕਿਵੇਂ ਆ?
ਇਹ ਵੀਰੇ ਦੋ ਦੰਦ ਹੈ, ਬਸ ਦੋ ਦੰਦ ਹੁਣ ਆ ਰਹੇ ਆ ਵੀਰੇ ਥੋੜ੍ਹੇ ਥੋੜ੍ਹੇ।
ਬਰਾਬਰ ਨੇ ਕਿ ਕਿਵੇਂ? ਚੱਕਦੀ ਆ।
ਹਾਂਜੀ
ਆ ਬੱਚੀਆਂ ਦੇ ਗਰੀ ਟੈਗ ਨੰਬਰ ਜ਼ਰੂਰ ਦਿਖਾ ਦੀ। 2 ਨੰਬਰ ਵਾਲੀ ਦਾ 84 ਨੰਬਰ ਆ ਤੇ 1 ਵਾਲੀ ਦਾ ਆ ਗਿਆ ਸੱਜਣੋ 87 ਨੰਬਰ ਟੈਗ ਨੰਬਰ। ਕਈ ਵਾਰੀ ਕਿਤੇ ਕੋਈ ਭਰਾ ਕਹਦੇ ਵੀ ਮੈਨੂੰ ਪਤਾ ਨਹੀਂ ਮਿਲਦੀ ਜੁਲਦੀ ਵੱਛੀ ਬਾਈ ਨੇ ਦੇਤੀ।
ਹਾਂ, ਦੋਨਾਂ ਦੀ ਸੇਮ ਪ੍ਰਿੰਟ ਆ ਵੀਰੇ ਜਮਾ।
ਹਾਂ, ਪ੍ਰਿੰਟ ਵੀ ਸੇਮ ਆ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਵੀ ਵੀਰੇ ਡੈਨਮਾਰਕ 40 120 ਦੀ ਆ।
40 1 20 ਦੀ। ਕਿਵੇਂ ਨੇ ਰਿਜ਼ਲਟ ਇਹਦੇ 40 1 20 ਦੇ?
ਹਾਂਜੀ, ਰਿਜ਼ਲਟ ਬਹੁਤ ਵਧੀਆ ਨੇ ਵੀਰੇ, ਆਪਣੇ ਕੋਲੇ ਦੋ ਬੈੜਾਂ ਮਿਲਕਿੰਗ ਤੇ ਵੀ ਆਈਆਂ ਨੇ।
ਠੀਕ ਹੈ ਗੱਲ। ਤੇ ਇੱਕ ਖਾਸੀਅਤ ਇਹ ਆ ਵੀ ਇਹ ਸੀਮਨ ਦੀ ਜਿਵੇਂ ਬਾਈ 40 1 20 ਦੱਸ ਰਿਹਾ ਵੀ ਇਹ ਮਜ਼ਬੂਤ ਢਾਂਚੇ ਦੀਆਂ ਬਹੁਤ ਆਉਂਦੀਆਂ ਹਨਾ,
ਹਾਂਜੀ ਹਾਂਜੀ, ਉੱਪਰੋਂ ਬਿਲਕੁਲ ਸਟਰੇਟ ਨੇ ਤੇ ਲੈਗ ਸਕੋਰ ਵੀ ਦੇਖ ਸਕਦੇ ਹੋ।
ਤੇ ਲੈਗ ਸਕੋਰ ਵਾਲੇ ਪੱਖ ਤੋਂ ਫੁੱਲ ਮਜ਼ਬੂਤ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਬਣਾਊਗੀ ਨਾ।
ਥਣ ਦਾ ਸਾਈਜ਼ ਬਹੁਤ ਵਧੀਆ ਵੀਰੇ।
ਆ ਤੇ ਬਿਲਕੁਲ ਸਟੇਟ ਆ ਗਈ, ਸੁਭਾਅ ਦੀ ਆ ਗਈ ਸ਼ਾਂਤ, ਕਿਉਂਕਿ ਬਾਈ ਨੇ ਇਹ ਬੰਨ ਲਈਆਂ ਉਹਦੇ ਕਰਕੇ ਥੋੜਾ ਜਿਹਾ ਕਰਦੀਆਂ ਨੇ ਉਦਾਂ, ਕਿਉਂਕਿ ਇਹ ਰਹਿੰਦੀਆਂ ਨੇ ਆਜ਼ਾਦ। ਮੇਰਾ ਖਿਆਲ ਆ ਜਿੱਦਾਂ ਦੀਆਂ ਜੰਮੀਆਂ ਹੋਣਗੀਆਂ ਰੱਸੀ ਅੱਜ ਪਾਈ ਹੋਣੀ ਬਾਈ ਕਹਿੰਦਾ ਨੇ।
ਹਾਂਜੀ, ਅੱਜ ਪਾਈ ਹੈ ਜੀ ਪਹਿਲੇ ਦਿਨ।
ਇਹ ਕਿੰਨੇ ਮਹੀਨੇ ਦੀ ਗੱਭਣ ਹੈ?
ਇਹ ਵੀਰੇ 6 ਮਹੀਨਿਆਂ ਦੀ ਕੰਪਲੀਟ ਹੈ।
ਉਰਲੇ ਬੰਨੇ ਦਿਖਾ ਦੀ ਗੈਰੀ, ਨੀਚੇ ਤੋਂ ਦਿਖਾ ਦੀ। ਥਣ ਦਾ ਸਾਈਜ਼ ਇਹ ਹੱਥੀ ਚਬਾਈ ਵਾਲਾ ਵੀ ਰੱਖੂਗੀ ਤੇ ਮਸ਼ੀਨੀ ਵਾਲਾ ਵੀ ਰੱਖੂਗੀ, ਤੇ ਦੁੱਧ ਬਿਨਾਂ ਸ਼ੱਕ ਇਹ ਚੰਗਾ ਪਾ ਦੇਣਗੀਆਂ।
ਹਾਂਜੀ ਹਾਂ, ਇਹ ਵੀ ਸੈਕਸਡ ਤੋਂ ਗੱਭਣਾ ਵੀਰੇ, ABS ਦੇ ਹਲਕ ਸੀਮਨ ਲੱਗਾ ਦੋਨਾਂ ਦੇ।
ਇਹ ਵੀ ਸੈਕਸਡ ਤੋਂ, ਦੋਨਾਂ ਦੇ ABS ਦੇ ਹਲਕ ਦੇ ਸੈਕਸਡ ਤੋਂ ਗੱਭਣ ਆ ਗਈਆਂ।
ਹਾਂਜੀ
ਬਾਕੀ ਇਹ ਜੇ ਕਿਸੇ ਨੇ ਜੋੜਾ ਲੈਣਾ ਹੋਇਆ ਰੇਟ ਉਦਾਂ ਦਾ ਹੋ ਜਾਊਗਾ।
ਹਾਂਜੀ, ਜੋੜੇ ਦਾ ਜ਼ਿਆਦਾ ਮਾਨ ਤਾਨ ਹੋ ਜਾਊਗਾ, ਬਾਕੀ ਕੱਲੀ ਕੱਲੀ ਦਾ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ ਗੱਲ। ਤੇ ਬਾਕੀ ਜੇ ਕਿਸੇ ਨੇ ਚਾਰੇ ਲੈਣੀਆਂ ਤਾਂ ਉਸ ਹਿਸਾਬ ਨਾਲ ਕਰ ਦਾਂਗੇ।
ਹਾਂਜੀ
ਆ ਜਾ ਕਰੀ ਹੁਣ ਵੱਡੀਆਂ ਵੜਾਂ ਤੇ ਲਿਆ ਤੇ ਹੁਣ ਮਾਰਦੇ ਆ ਵੱਛੀ ਦੇ ਕੈਮਰਾ। ਇਹ ਤਾਂ ਤੁਰ ਪੈਣਗੀਆਂ।
ਹਾਂਜੀ ਹਾਂ,
ਆ ਜਾ ਤੋਰ ਖੋਲ ਕੇ ਜਬਰਾ। ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਤੀਜਾ ਸੂਆ ਸੂੰਦੀ ਆ ਹੁਣ।
ਤੀਜਾ।
ਹਾਂਜੀ,
ਨਾਲੇ ਕਹਿੰਦੇ ਦੂਜੇ ਤੋਂ ਵੱਡੀ ਗਾਂ ਨਹੀਂ ਹੁੰਦੀ ਹੈਗੀ ਆਪਣੇ ਕੋਲ।
ਨਾ ਨਾ, ਇਹ ਤਾਂ ਕਦੇ ਹੈਗੀਆਂ ਆਪਣੇ ਕੋਲ ਚੌਥੇ ਵਾਲੀਆਂ ਵੀ ਹੈਗੀਆਂ ਵੀਰੇ, ਪੰਜਵੇਂ ਵਾਲੀਆਂ ਵੀ ਹੈਗੀਆਂ
ਠੀਕ ਹੈ। ਨਹੀਂ ਮੈਂ ਕਿਹਾ ਕਈ ਵਾਰੀ ਐਂ ਕਹਿੰਦੇ ਵੀ ਵਪਾਰੀ ਕੋਲ ਕਹਿੰਦੇ ਵੀ ਦੂਜੇ ਸੂਏ ਤੋਂ ਵੱਡੀ ਹੁੰਦੀ ਨਹੀਂ ਹੈ ਨਾ।
ਨਾ।
ਆਹ ਸੱਜਣੋਂ ਦੇਖੀ ਜਾਂਦੇ ਹੋ, ਬਾਈ ਕਹਿੰਦਾ ਓਰੀਜਨਲ ਤੀਜਾ ਸੂਆ ਤੇ ਮਿਲਕ ਵੇਨ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਲੈਂਦੇ ਦੁੱਧ ਵਾਲਾ ਪਾਈਪ ਇਦਾਂ ਦਾ ਜਾਂਦਾ ਵੀ ਹੁਣੀ ਇਹਦਾ ਹਲੇ ਦਿਨ ਪੈਂਡਿੰਗ ਨੇ। ਇਹ ਮੰਨ ਲਓ ਸੱਜਣੋਂ ਦੋਨਾਂ ਪਾਸੇ ਜਾਂਦਾ, ਇੰਚੀ ਵਾਲੇ ਪਾਈਪ ਦਾ ਹਿਸਾਬ ਕਿਤਾਬ ਹੀ ਆ। ਤੇ ਪ੍ਰਿੰਟ ਵਾਈਜ਼ ਬਹੁਤ ਸ਼ਾਨਦਾਰ ਆ। ਕਿਹੜੇ ਸੀਮਨ ਦਾ ਬਈ? ਆਪ ਤੋਰ ਦੇ ਕਿਰਾ ਹੋਰ ਗੇੜਾ ਦਵਾ ਦੇ ਮਾੜਾ, ਲੰਬੀ ਤੋਰ ਦੇ।
ਆਪ ਵੀਰੇ ਇਹ ABS ਦੇ ਮੈਜਿਕ ਦੀ ਆ।
ABS ਦੇ ਮੈਜਿਕ ਦੀ ਆ, ਬਿਨਾਂ ਸ਼ੱਕ ਵੱਡੀਆਂ ਬਹੁਤ ਦੋਨੇ ਹਨਾ।
ਹਾਂਜੀ, ਕੱਦ ਫੁੱਲ, weight ਵੀਰੇ ਪੂਰਾ ਫੁੱਲ ਹੈ।
ਐ ਨੂੰ ਕੱਢ ਲਾ ਮਾੜੀ ਜੀ।
ਇੱਧਰ ਬਾਹਰ ਕੱਢ ਕੇ ਤੋਰ ਦੇ।
ਹਾਂ ਤੋਰ ਦੇ, ਤੋਰ ਦੇ, ਲੰਬੀ ਤੋਰ ਕੇ ਦਿਖਾ ਦੇ।
ਤੇ ਇੱਥੋਂ ਗੈਰੀ ਇਹਦੇ ਦੁੱਧ ਵਾਲੇ ਪੈਪ ਤੇ ਮਾਰਦੀ ਕੈਮਰਾ ਤੇ ਆਰਡਰ ਤਾਂ ਫਿਕਸ ਫਿਕਸ ਜਿਹੀ ਰੱਖੂ ਵੱਛੀ, ਟੁੱਟਵਾਂ ਜਾਂ ਲੇਵਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ।
ਹਜੇ ਤਾਂ ਵੀਰੇ ਸਟਾਰਟਿੰਗ ਕਰੀ ਆਰਡਰ ਦੀ ਹੁਣੇ ਨੇ। ਹਾਂ, ਬਾਕੀ ਆਰਡਰ ਤੇ ਬੇਂਚ ਤੁਸੀਂ ਦਿਖਾ ਦਿਓ।
ਹਾਂ, ਨਾੜਾਂ ਨੂੜਾਂ ਆਰਡਰ ਤੇ ਸੱਜਣੋਂ ਬਹੁਤ ਰੱਖਦੀ ਆ ਤੇ ਬਾਕੀ ਢਾਂਚੇ ਦੀ ਬਹੁਤ ਮਜ਼ਬੂਤ ਆ, ਪਰ ਇਹ ਰਹਿੰਦੀਆਂ ਜ਼ਿਆਦਾਤਰ ਬਾਈ ਖੁੱਲੀਆਂ ਨੇ। ਧਲਿਆਰੇ ਇਹਨਾਂ ਦੇ ਮੇਰਾ ਖਿਆਲ ਆ ਆਪਾਂ ਅੱਜ ਹੀ ਲਾਏ ਆ ਹਨਾ।
ਹਾਂਜੀ।
ਕਿਹੜੇ ਸੀਮਨ ਦੀ ਦੱਸਿਆ ਸੀ ਬਾਈ ਇਹ?
ਇਹ ਵੀਰੇ ਆਪ ਤਾਂ ਹੈਗੀ ਆ ABS ਦੇ ਮੈਜਿਕ ਦੀ।
ਆਪ ABS ਦੇ ਮੈਜਿਕ ਦੀ। ਤੇ ਲੱਗਿਆ ਕਿਹੜਾ ਇਹਦੇ ਅੱਗੇ?
ਹੁਣ ਅੱਗੇ ਵੀਰੇ ਅੱਗੇ PDF ਦਾ ਜਮਾਸਕਾ ਲੱਗਿਆ ਜਿਹੜਾ ਨਿਊ ਬੁੱਲ ਆਇਆ ਐਤਕੀ।
ਜਮਾਸਕਾ ਸੈਕਸਡ ਆ ਜਾਂ ਕਨਵੈਨਸ਼ਨਲ?
ਹਾਂਜੀ। ਨਹੀਂ, ਨਾਰਮਲ ਆ ਵੀਰੇ।
ਨਾਰਮਲ ਆ। ਬੱਛੀ ਵੀ ਆ ਸਕਦੀ ਆ ਉਹ 'ਚ। ਆ ਚਾਂਸ ਉਹਦੇ ਚ ਪੂਰੇ ਹੀ ਹੁੰਦੇ ਆ ਸੱਜਣੋਂ।
ਹਾਂਜੀ, ਆ ਸਕਦੀ ਆ।
ਘੁਮਾ ਕੇ ਬੰਦੇ ਇੱਥੋਂ। ਤੇ ਦੁੱਧ ਦੀ ਇਹਦੀ ਕੀ ਕੰਪੈਸਿਟੀ ਹੈ?
ਦੁੱਧ ਵੀਰੇ ਦੂਜੇ ਸੂਏ ਦਾ 38 ਕਿਲੋ ਦਾ ਦਿੱਤਾ ਹੋਇਆ ਨੇ ਆਪਣੇ ਕੋਲ।
38 ਕਿਲੋ।
ਹਾਂ, ਹੁਣ ਜਿਹੜਾ ਵੀ ਸੱਜਣ ਵੀਰੇ ਲੈ ਕੇ ਜਾਊਗਾ 35 ਕਿਲੋ ਮੰਨ ਕੇ ਲੈ ਜੇ, ਪਰ ਦੇਊਗੀ ਇਹ 40 ਤੋਂ ਉੱਪਰ ਹੀ।
ਬਾਕੀ ਠੀਕ ਹੈ ਗੱਲ। ਮੇਰੇ ਹਿਸਾਬ ਨਾਲ ਵੀ ਐਤਕੀ ਤੈਨੂੰ 40 ਪਲੱਸ ਜਾਣਾ ਚਾਹੀਦਾ, ਕਿਉਂਕਿ ਮੌਸਮ ਆ ਜਿਹੜਾ ਮੌਸਮ ਇਹਦੇ ਐਂ ਕਹਿ ਸਕਦੇ ਆ ਵੀ ਇਹਨਾਂ ਦੇ ਅਨੁਕੂਲ ਮੌਸਮ ਆ।
ਹਾਂਜੀ ਹਾਂ, ਜਦੋਂ ਇਹਦੇ ਵੀਰੇ 22 ਦਿਨ ਬਾਕੀ ਆ ਜੇ।
ਕਿੰਨੇ ਦਿਨ ਕੱਢੂਗੀ ਇਹ? ਸੁਭਾਅ ਦੀ ਠੰਡੀ ਹੈ, ਲੱਤ ਛੱਡ ਵਾਲਾ ਕੰਮ ਤਾਂ ਨਹੀਂ?
ਬਿਲਕੁਲ ਠੰਡੀ ਆ ਵੀਰੇ।
ਤੇ ਬਾਕੀ ਆਹ ਚੀਜ਼ ਦੀ ਚੜਾਈ ਬਹੁਤ ਸ਼ਾਨਦਾਰ ਰੱਖਦੀ ਆ ਉੱਤੋਂ, ਤੇ ਆ ਗਈ ਉੱਤੋਂ ਇਹ ਵੀ ਸਟੇਟ ਬਿਲਕੁਲ ਹਨਾ।
ਨਾ ਨਾ ਵੀਰੇ। ਹਾਂਜੀ।
ਖੁਰਾਕ ਇਹਨਾਂ ਦੀ ਕੀ ਰਹਿੰਦੀ ਆ ਫਿਰ?
ਖੁਰਾਕ ਹੁਣ ਟ੍ਰਾਂਜੈਕਸ਼ਨ ਤੇ ਚੱਲ ਰਹੀਆਂ ਨੇ ਜੀ।
ਠੀਕ ਆ ਗੱਲ। ਇਹ ਇੱਥੋਂ ਦਿਖਾ ਦੀ ਗਰੀ ਆਰਡਰ ਕੁਆਲਿਟੀ ਓਏ। ਉਹੀ ਗੱਲ ਆ ਵੀ ਉਹ ਲਿਫਾਫਾ ਚੰਗਾ ਬਣਾਊਗੀ ਥੱਲਿਓਂ। ਤੇ ਹੁਣ ਲਿਆ ਕੈਮਰਾ ਗਾਂਹ ਵਾਲੇ ਬੰਨੇ, ਇੱਥੋਂ ਨਾੜਾਂ ਨੂੜਾਂ ਦਿਖਾ ਦੇ, ਅਗਲੇ ਬੰਨੇ ਆਰਡਰ ਤੇ ਪੈਪ ਪੂਪ ਦਿਖਾ ਦੇ। ਤੇ ਬੱਚੀ ਇਹ ਕਹਿ ਸਕਦਾ ਵੀ ਬਹੁਤ ਕਮਾਲ ਦੀ ਆ, ਦੁੱਧ ਚੰਗਾ ਪਾ ਦੂ ਤੇ ਚੰਗੀ ਬਰੀਡ ਸੱਜਣੋਂ ਬਣਾ ਦੂ। ਤੇ ਦੁੱਧ ਦੀ ਜਿਹੜੀ ਕੰਪੈਸਿਟੀ ਹੈ 40 ਤੋਂ ਪਲੱਸ ਬਾਈ ਕਹਿੰਦਾ ਨੇ ਚਲੀ ਜਾਣਾ ਇਸ ਵਾਰੀ, ਕਿਉਂਕਿ ਇਸ ਵਾਰੀ ਮੌਸਮ ਠੰਡਾ, ਗਰਮੀ 'ਚ ਘਟਾ ਜਾਂਦੀਆਂ ਨੇ 5-4 ਤੇ ਸਰਦੀ 'ਚ ਨਹੀਂ ਪਤਾ ਸੀ ਬਾਈ 5-7 ਕਿਲੋ ਅੱਪ ਕਰ ਦੇਣਾ।
ਹਾਂਜੀ ਹਾਂ, ਇਹਨਾਂ ਦਾ
ਇਹ ਦਿਨ ਕਿੰਨੇ ਦੱਸਿਆ ਸੀ ਪੈਂਡਿੰਗ?
ਇਹਦੇ 22 ਦਿਨ ਬਾਕੀ ਆ ਵੀਰੇ।
ਪੂਰੇ ਬਾਈ।
ਹਾਂਜੀ।
ਪੈਸੇ ਕਿੰਨੇ ਲਵਾਂਗੇ ਅੱਜ ਇਹਦੇ?
ਪੈਸਾ ਵੀਰੇ ਇਹਦੇ 1,70,000 ਰੁਪਏ ਰੇਟ ਆ।
ਸਾਂਭ ਸੂਮ ਜਿਹੜਾ ਕੰਮ ਸਾਂਭ ਸੂਮ ਜੀ ਵਾਲੇ ਛੱਡ ਦਾਂਗੇ ਜਿਹੜੇ 20-22 ਦਿਨ ਸਾਂਭੂਗਾ ਕੋਈ।
ਬਸ ਕੋਈ ਨਾ ਵੀਰੇ, ਮੌਕੇ ਤੇ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ।
ਠੀਕ ਹੈ ਗੱਲ, ਮਾਨਤਾਨ ਕਰ ਦਾਂਗੇ ਜੋ।
ਹਾਂਜੀ ਹਾਂ,
ਤੇ ਬਾਕੀ ਜਿਹੜੇ ਸੀਮਨ ਦੀ ਦੱਸਿਆ ਤੇ ਜਿਹੜਾ ਲੱਗਿਆ ਉਹਦੀ ਗਰੰਟੀ ਆਪਣੀ, ਤੇ ਉਹ ਬੱਚੀਆਂ ਦੀ ਵੀ।
ਉਹਦੀ ਗਾਰੰਟੀ ਹੋਊ ਵੀਰੇ। ਹਾਂਜੀ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ, ਹੁਣ ਮਾਰਦੇ ਆ ਬੈਡ ਤੇ ਕੈਮਰਾ ਓਏ। ਇਹ ਰਾਣੀ ਬੈੜ ਹੀ ਲੱਗਦੀ ਆ ਮੈਨੂੰ ਸਾਰੇ ਫਾਰਮ ਦੀ ਹੈ ਨਾ, ਸਭ ਤੋਂ ਟੌਪ ਹੀ ਆ।
ਹਾਂਜੀ, ਸਭ ਤੋਂ ਟੌਪ ਹੀ ਆ ਵੀਰੇ।
ਜਿਹੜੇ ਹਿਸਾਬ ਨਾਲ ਇਹਦਾ ਕੱਦ ਦਿਖਾ ਦੀ ਗਰੀ ਤੇ ਚੜਾਈ ਦਿਖਾ ਦੀ ਉੱਤੋਂ ਤੇ ਸਮੀ ਸੁਮੀ ਦਿਖਾ ਦੀ ਤੇ ਆਹ ਚੀਜ਼ਾਂ ਦਾ ਇਹਦਾ ਗੈਪ ਗੂਪ ਦਿਖਾ ਦੀ। ਪ੍ਰਿੰਟ ਵੀ ਬਹੁਤ ਬਾਕਮਾਲ ਲੱਗਿਆ। ਤੇ ਆਰਡਰ ਨਾ ਜਦੋਂ ਇਹਨੇ ਤਿਆਰ ਕਰ ਲਿਆ ਉਹ ਕੰਮ ਹੋ ਜੂ ਵੀ ਜਿਹੜਾ ਸੱਜਣ ਇਹਨੂੰ ਦੇਖੂਗਾ ਉਹ ਦੇਖੂਗਾ ਯਾਰ ਇਹਨੂੰ ਵੀ ਬਾਕੀ ਕੋਈ ਚੀਜ਼ ਜਾਂਦੀ ਆ। ਤੋਰ ਚੋਬਰਾ ਖੋਲ ਕੇ ਇਹਨੂੰ, ਵੱਡੀ ਵੀ ਫੁੱਲ ਆ, ਚੜਾਈ ਵੀ ਫੁੱਲ ਆ। ਤੇ ਜਿਹੜੇ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਵੀ ਵਜਨ ਵਾਲੀ ਬੈੜ ਆ ਤੇ ਵੱਡੀ ਆ, ਓਨੀ ਇਹ ਥੱਲਿਓਂ ਮਜ਼ਬੂਤ ਆ ਗਈ। ਲੈਗ ਸਕੋਰ ਵਾਲੇ ਪੱਖ ਤੋਂ ਕਰ ਲਈਏ ਗੱਲ। ਇਹ ਕਿਹੜੇ ਸੀਮਨ ਦੀ ਆ ਬਾਈ ਆਪ?
ਇਹ ਵੀਰੇ ਆਪ ਤਾਂ ਹੈਗੀ ਆ PDF ਦੇ ਸਜਾਕ ਦੀ।
ਸਜਾਕ
ਹਾਂਜੀ, ਤੇ ਅੱਗੇ ਵੀਰੇ ਡ੍ਰਿਫਟਰ ਤੋਂ ਗੱਭਣ ਆ PDF ਇਹਦੇ।
ਡ੍ਰਿਫਟਡ ਆ, ਨੋਈ ਨੋਈ ਬੜੇ ਕੱਬੇ ਕੱਬੇ ਜੀ, ਅੱਜ ਹੀ ਸੁਣਿਆ ਮੈਂ ਜ਼ਿਆਦੇ।
ਡ੍ਰਿਫਟਰ ਹੈ ਜੀ। ਇਹ ਨਵੇਂ ਬੁੱਲ ਆਏ ਵੀਰੇ, ਦੋਨੇ ਬੁੱਲ ਨਵੇਂ ਆ ਇਹ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਕਹਿ ਸਕਦੇ ਆ ਵੀ ਬਹੁਤ ਟੌਪ ਤੇ ਰਿਕਾਰਡ ਵਾਲੇ ਬੁੱਲ ਨੇ।
ਨਾਰਮਲ ਸੀਮਨ ਲੱਗਿਆ ਵੀਰੇ।
ਘੁਮਾ ਦੇ ਕੇਰਾਂ ਹੋ ਰਿਹਾ ਇਹਨੂੰ।
ਹਾਂ ਜਾ
ਤੇ ਵੱਡੀ ਬੁੱਢੀ ਵਾਲਾ ਤਾਂ ਸੱਜਣੋ ਦੋਨਾਂ ਬੈੜਾਂ ਦੀ ਕੋਈ ਲੇਖਾ ਨਹੀਂ ਹੈਗਾ। ਉਹ ਸੀਨ ਨਹੀਂ ਹੋਊਗਾ ਵੀ ਤੁਹਾਨੂੰ ਐ ਲੱਗੂ ਵੀ ਪਤਾ ਨਹੀਂ ਕੈਮਰੇ 'ਚ ਵੱਡੀ ਲੱਗ ਗਈ ਯਾਰ, ਵੀ ਨੇੜੇ ਆ ਕੇ ਬੈੜ ਛੋਟੀ ਜੀ ਐ। ਇਹ ਜ਼ਰੂਰ ਹੋ ਸਕਦਾ ਤੁਹਾਨੂੰ ਨੇੜੇ ਆ ਕੇ ਨਾ ਮਾੜੀ ਮੋਟੀ ਵੱਡੀ ਲੱਗ ਸਕਦੀ ਆ, ਉਹ ਕੰਮ ਨਹੀਂ ਹੋਊਗਾ ਵੀ ਆਪਣੀ ਦਿਖਾਈ ਹੋਈ ਬੈੜ ਤੁਹਾਨੂੰ ਨੇੜੇ ਆ ਕੇ ਇਹ ਲੱਗੂ ਵੀ ਯਾਰ ਆਹ ਛੋਟੀ ਬੈੜ ਦੀ ਬਾਈ ਨੇ ਪਤਾ ਨਹੀਂ ਜ਼ੂਮ ਕਰਕੇ ਵੱਡੀ ਬਣਾਤੀ, ਕਿਉਂਕਿ ਇਹਨਾਂ ਨੂੰ ਕੋਈ ਜ਼ੂਮ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਆਪਾਂ ਕਹਿ ਲੈਣਾ ਨਾ ਇਹਨਾਂ ਨੂੰ ਕੋਈ ਬਾਹਲੇ ਬਿਊਟੀ ਪਾਰਲਰ ਦੀ ਜ਼ਰੂਰਤ ਹੈ, ਕਿਉਂਕਿ ਬੈੜਾਂ ਦੀ ਨਸਲ ਬਹੁਤ ਚੰਗੀ ਆ, ਕੁਆਲਿਟੀ ਬਹੁਤ ਚੰਗੀ ਆ। ਆਰਡਰ ਰੱਖਦੀ ਆ ਬਾਈ ਫਿਕਸ ਫਿਕਸ ਆ ਜਮੀ।
ਆਰਡਰ ਵੀਰੇ ਫਿਕਸ ਰੱਖੂਗੀ ਲੱਤਾਂ 'ਚ।
ਤੇ ਇੱਥੇ ਰੋਕ ਲਾ, ਇਹ ਇੱਥੋਂ ਦਿਖਾ ਦੀ ਗਰੀ। ਹਾਂਜੀ
ਜਦੋਂ ਵੀਰੇ ਆਰਡਰ ਤਿਆਰ ਹੋਊਗਾ ਨਾ, ਇਹ ਤੋਂ ਤੁਰਿਆ ਨਹੀਂ ਜਾਂਦਾ, ਇਹਨਾਂ ਲੱਤਾਂ ਦੇ ਵਿੱਚ ਫਸ ਜਾਂਦਾ ਜਮਾਂ।
ਠੀਕ ਹੈ ਗੱਲ। ਚੜਾਈ ਵਾਲਾ ਰੱਖਦੀ ਆ ਤੇ ਉੱਚਾ ਰੱਖਦੀ ਹੋਣੀ ਹੈ ਨਾ।
ਹਾਂਜੀ ਹਾਂ, ਆਰਡਰ ਦੇਖ ਲਓ ਜਿਹੜਾ, ਹਾਂ ਉਹ ਤੋਂ ਉੱਪਰ ਉੱਪਰ ਰੱਖਦੀ ਹੈ ਵੀਰੇ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ।
ਹਾਂ, ਜਿਹੜਾ ਆਪਾਂ ਕਹਿ ਲਈਏ ਵੀ ਖੁੱਚ ਤੋਂ ਉੱਪਰ ਵਾਲਾ ਕਾਮਯਾਬ ਆਰਡਰ ਆ ਜਿਹੜਾ। ਤੇ ਜਿਵੇਂ ਆਪਾਂ ਇਹ ਗੱਬਣ ਬੈੜਾਂ ਦੇਵਾਂਗੇ, ਕੋਈ ਸ਼ਰਲਾ ਛਿੱਟਾ ਟਾਈਟ ਫਾਈਟ ਵੱਧ ਘੱਟ ਥਾਣਾ।
ਆਪਣੀ ਗਾਰੰਟੀ ਹੋਊ ਵੀਰੇ, ਜੇ ਇੱਕ ਧਾਰ ਵੀ ਘੱਟ ਹੋਵੇ।
ਤੇ ਬਾਕੀ ਮੈਂ ਇਹੀ ਬੇਨਤੀ ਕਰੂੰਗਾ ਵੀ ਜਿਹੜਾ ਸੱਜਣ ਖਰੀਦੂਗਾ ਉਹ ਬਾਈ ਗੱਬਣੀ ਇੱਥੋਂ ਚੇਪਾ ਲਾ ਕੇ ਪਾਸ ਕਰਕੇ ਲੈ ਜੇ ਹਨਾ, ਉਹ ਥੋੜਾ ਜ਼ਿਆਦਾ ਬੈਸਟ ਰਹਿੰਦਾ।
ਹਾਂਜੀ, ਆਪਣੀ ਪੂਰੀ ਤਸੱਲੀ ਕਰਕੇ ਲਵੇ ਵੀਰੇ।
ਇਹਦਾ ਦੁੱਧ ਦਾ ਪੀਕ ਲੈਵਲ ਕਿੰਨਾ ਕੁ ਰਿਹਾ?
ਇਹਦਾ ਵੀਰੇ ਦੂਜੇ ਸੂਏ ਦਾ 50 ਕਿਲੋ ਦਾ ਰਿਹਾ ਹੈਗਾ, ਪਰ ਅਗਲਾ ਵੀਰੇ 45 ਕਿਲੋ ਮੰਨ ਕੇ ਲੈ ਜੀ।
50 ਕਿਲੋ ਦਾ। ਤੇ ਬਾਕੀ ਆਪਾਂ ਇਹਨੂੰ ਮੇਰਾ ਖਿਆਲ ਆ ਦੂਜੇ ਵੀ ਕਹਿ ਸਕਦੇ ਸੀ ਜਿਹੜੇ ਹਿਸਾਬ ਨਾਲ ਇਹਦਾ ਢਾਂਚਾ ਹੈ ਨਾ।
ਹਾਂ ਵੀਰੇ, ਜੋ ਚੀਜ਼ ਆਪਾਂ ਉਹੀ ਦੱਸਾਂਗੇ, ਜੇ ਚੌਥੇ ਹੁੰਦੀ ਆਪਾਂ ਚੌਥੇ ਕਹਿਣਾ ਦੀ।
ਠੀਕ ਹੈ ਗੱਲ। ਰੂਟੀਨ 'ਚ ਵਪਾਰ ਤਾਂ ਨਹੀਂ ਕਰਦੇ ਆਪਾਂ?
ਨਹੀਂ ਨਹੀਂ ਵੀਰੇ, ਸਾਰੇ ਪਸ਼ੂ ਘਰ ਦੇ ਆ।
ਠੀਕ ਹੈ ਗੱਲ। ਵੀ ਜਿਹੜੇ ਪਸ਼ੂ ਦੋ ਚਾਰ ਵਿੱਚੋਂ ਐਡ ਹੋ ਜਾਂਦੇ ਆ ਤੇ ਆਪਾਂ ਵਿੱਚੋਂ ਦੋ ਚਾਰ ਪਸ਼ੂ ਸੇਲ ਕਰ ਦਿੰਦੇ ਆ।
ਹਾਂ, ਸੇਲ ਕਰਦੇ ਨੇ ਵੀਰੇ, ਜੋ ਨਵੀਆਂ ਬੈੜਾਂ ਤਿਆਰ ਹੋਈ ਜਾਂਦੀਆਂ ਮਗਰ।
50 ਨੂੰ ਟੱਚ ਕਰ ਸਕਦੀ ਆ?
ਕਰੂਗੀ ਵੀਰੇ।
ਪਿਛਲੇ ਸੂਏ ਕਿੰਨਾ ਪਾਇਆ?
ਪਿਛਲੇ ਸੂਏ ਵੀਰੇ 50 ਨੂੰ ਟੱਚ ਕਰਦੀ ਰਹੀ ਹੈ ਇਹ।
ਸਰਦੀ ਸੂਈ ਸੀ।
ਹਾਂਜੀ, ਮੌਸਮ ਐਤਕੀ ਵੀ ਚੰਗਾ ਵੀਰੇ।
ਤੇ ਮੌਸਮ ਐਤਕੀ ਵੀ ਚੰਗਾ ਇਹਦਾ, ਤੇ ਸੀਮਨ ਵੀ ਟੌਪ ਤੇ ਲੱਗਿਆ ਸੱਜਣੋ, ਤੇ ਬੈੜਾਂ ਵੀ ਬਹੁਤ ਕਮਾਲ ਦੀਆਂ ਦਿਖਾਤੀਆਂ ਤੁਹਾਨੂੰ। ਬਾਕੀ ਬਾਈ ਦੇ ਫਾਰਮ 'ਚ ਤਕਰੀਬਨ ਤਕਰੀਬਨ ਕੋਈ 50 ਦੇ ਏੜ ਗੇੜ ਹੋਣਗੇ ਨਾ ਆਪਣੇ, 50 ਦੇ ਆਸੇ-ਪਾਸੇ ਨੇ।
ਹਾਂਜੀ, 50 ਦੇ ਏੜ ਗੇੜ ਨਾਲ ਗਏ।
ਤੇ ਇਹ ਚਾਰ ਬੈੜਾਂ ਦਿਖਾਈਆਂ ਇਧਰੋਂ। ਤੇ ਬਾਕੀ ਫਾਰਮ ਬਹੁਤ ਸ਼ਾਨਦਾਰ ਹੈ, ਹਵਾਦਾਰ ਹੈ ਤੇ ਖੁੱਲਾ ਫਾਰਮ ਆ ਬਾਈ ਦਾ। ਜਿਹੜੇ ਭਰਾਵਾਂ ਨੇ ਕਹਿ ਲਈ ਵੀ ਫਾਰਮ ਵੀ ਰੈਡੀ ਕਰਨਾ, ਉਹ ਕੋਸ਼ਿਸ਼ ਕਰਿਆ ਕਰੋ ਵੀ ਫਾਰਮ ਜ਼ਿਆਦਾਤਰ ਬਾਈ ਹਨਾ ਸਾਈਡਾਂ ਤੋਂ ਖੁੱਲਾ ਹੋਵੇ, ਹਵਾਦਾਰ।
ਹਾਂ ਵੀਰੇ, ਚਾਰੇ ਪਾਸੇ ਖੁੱਲੇ ਹੋਣ, ਹਵਾ ਕ੍ਰਾਸ ਹੁੰਦੀ ਆ।
ਹਾਂ, ਉਹਦੇ 'ਚ ਇਹ ਹੁੰਦਾ ਵੀ ਹੁਮਸ ਜਿਹੀ ਨਹੀਂ ਬਣਦੀ ਫਾਰਮ 'ਚ ਹਨਾ।
ਹਾਂ, ਬਾਕੀ ਆਪਣਾ ਉੱਪਰੋਂ ਵੀ ਖੁੱਲ੍ਹਾ ਹੈਗਾ ਵੀਰੇ ਇਹ, ਹਵਾ ਚਾਰੇ ਪਾਸਿਓਂ ਕ੍ਰਾਸ ਹੁੰਦੀ ਆ ਉਹਦੇ।
ਠੀਕ ਹੈ ਗੱਲ। ਹਵਾ ਦੀ ਕ੍ਰੋਸਿੰਗ ਜ਼ਰੂਰੀ ਹੁੰਦੀ ਆ ਹਰੇਕ ਫਾਰਮ 'ਚ। ਤੇ ਇਹਦਾ ਰੇਟ
ਇਹਦਾ ਵੀਰੇ 2,20,000 ਲੈਣਾ,
220 ਤੇ ਉਹਦਾ 170, ਜੋੜਾ ਕਿੰਨੇ ਦਾ ਪਾ ਦਾਂਗੇ ਇਹ?
ਉਹਦਾ 1.70 ਹੈ ਜੀ। ਜੋੜਾ ਵੀਰੇ ਕੋਈ ਨਾ ਮੌਕੇ ਤੇ ਕਰ ਲਾਂਗੇ ਮਾਣ ਤਾਣ।
ਹੈਂ, ਜੋੜੇ ਦੀ ਬਣਾ ਲਾ ਕੋਈ, ਜੋੜ ਜਾ ਕਰ ਲਾ, ਸੈਟਿੰਗ ਜੀ ਬਣਾ ਲਾ ਜੋੜੇ ਦੀ ਕੋਈ ਕਰ ਦਾਂਗੇ ਜੋੜੇ ਦੀ।
ਜੋੜਾ ਵੀਰੇ ਦੇ ਦਾਂਗੇ 360 ਦਾ ਦੇ ਦਾਂਗੇ,
360 ਦਾ। ਕਿੰਨੇ ਊਂ ਕੱਲੀ ਕੱਲੀ ਦੇ ਕਿੰਨੇ ਬਣਦੇ ਨੇ? ਜ਼ਿਆਦੇ ਬਣਦੇ ਆ ਕੱਲੀ ਕੱਲੀ ਦੇ?
ਬਸ ਥੋੜ੍ਹਾ ਬਹੁਤਾ ਫਰਕ ਪੈਂਦਾ।
ਠੀਕ ਹੈ ਗੱਲ ਆ। 3,60,000 ਦਾ ਬਾਈ ਕਹਿੰਦਾ ਜੋੜਾ ਦੇ ਦਾਂਗੇ। ਮਾਨ ਤਾਨ ਸੱਜਣੋ ਮੈਨੂੰ ਪਤਾ ਵੀ ਇਹਦੇ 'ਚ ਹੋਰ ਵੀ ਹੋ ਜਾਊਗਾ, ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਹੋਊਗਾ। ਜੇ ਤੁਸੀਂ ਆਖੋ ਕੋਈ 20-50 ਹਜ਼ਾਰ ਵਾਲਾ ਬੱਟਾ, ਉਦਾਂ ਦਾ ਫਰਕ ਨਹੀਂ, ਪਰ ਪਸ਼ੂ ਕੁਆਲਿਟੀ ਦੇ ਨੇ ਤੇ ਦੁੱਧ ਵਾਲੇ ਮਾਮਲੇ 'ਚ ਬਾਈ ਗਾਰੰਟੀ ਦੇਈ ਜਾਂਦਾ ਤੇ ਸੀਮਨ ਵਾਲੇ ਮਾਮਲੇ 'ਚ ਸਭ ਤੋਂ ਮੇਨ ਗੱਲ ਇਹੀ ਹੁੰਦੀ ਆ। ਤੇ ਨੰਬਰ ਬੋਲ ਦਿਓ ਬਾਈ।
ਨੰਬਰ ਵੀਰੇ 70097 43806।
ਹਾਂਜੀ, 70097 ਜਗ੍ਹਾ ਕਿਹੜੀ ਆ ਗਈ, ਪਿੰਡ ਆਪਣਾ?
43806। ਜਗ੍ਹਾ ਵੀਰੇ ਆਪਣਾ ਮਾਡਲ ਟਾਊਨ 2 ਦੇ ਵਿੱਚ ਪੈਂਦਾ ਗਾ।
ਠੀਕ ਹੈ ਜੀ।
ਪਿੰਡ ਆਪਣਾ ਸ਼ੇਰੋਂ ਤੇ ਨੇੜੇ ਆਪਣੇ ਸੁਨਾਮ ਰਹਿ ਜਾਂਦਾ।
ਠੀਕ ਹੈ ਜੀ। ਆ ਤਹਿਸੀਲ ਸੁਨਾਮ ਆ ਸੱਜਣੋ, ਜ਼ਿਲ੍ਹਾ ਰਹਿ ਜਾਂਦਾ ਬਾਈ ਹੋਰਾਂ ਦਾ ਸੰਗਰੂਰ। ਫਿਲਹਾਲ ਇਹ ਚਾਰ ਪਸ਼ੂ ਬਾਈ ਕੋਲੇ ਫੋਰ ਸੇਲ ਨੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।